ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਾਲੂ ਵਾਲਾ ਨਹਿਰ ਜੋ ਕਿ ਚੱਲ ਰਹੀ ਹੈ। ਇਹਦੇ ਵਿੱਚ ਬਿਲਕੁਲ ਸਫਾਈ ਨਹੀਂ ਹੋਈ, ਜੋ ਵੀ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਇੱਥੋਂ ਹਲਕਾ ਜਲਾਲਾਬਾਦ ਦੇ ਵਿਧਾਇਕ ਦੀ ਜੋ ਕੋਠੀ ਆ, ਸਿਰਫ ਬਿਲਕੁਲ ਉਹਦੇ ਨਾਲ ਖੜੀ ਆ, ਜੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਨੇ ਆ। ਜਿਸ ਤਸਵੀਰਾਂ 'ਚ ਦੇਖ ਸਕਦੇ ਹੋ, ਇਸ ਨਹਿਰ ਦੀ ਬਿਲਕੁਲ ਕਟਾਈ ਨਹੀਂ ਹੋ ਰਹੀ। ਜੋ ਕਾਲੂ ਵਾਲਾ ਨਹਿਰ ਹੈ, ਇਧਰ ਵੱਖ-ਵੱਖ ਪਿੰਡਾਂ ਨੂੰ ਪਾਣੀ ਪਹੁੰਚਾਉਂਦੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਕੋਈ ਇਸ ਨਹਿਰ ਦੀ ਸਫਾਈ ਨਹੀਂ ਹੋਈ। ਇੱਕ ਸਾਈਡ ਤੇ ਸ਼ਾਇਦ ਪਰਲੀ ਸਾਈਡ ਹੋਈ ਹੋਵੇ, ਉਹ ਵੀ ਤੁਹਾਨੂੰ ਤਸਵੀਰਾਂ ਵਿੱਚ ਦਿਖਾਉਣੇ ਆ। ਦੇਖ ਸਕਦੇ ਹੋ ਕਾਲੂ ਵਾਲੇ ਤੋਂ ਜੋ ਮੇਨਰ ਜਾਂਦਾ ਹੈ ਸਿੱਧੂ ਵਾਲਾ ਔਰ ਨਾਲ ਦੇ ਪਿੰਡਾਂ ਨੂੰ ਇਹ ਨਹਿਰ ਲੱਗਦੀ ਹੈ। ਹਲਕਾ ਵਿਧਾਇਕ ਦੀ ਬਿਲਕੁਲ ਕੋਠੀ ਨੇੜੇ ਆ। ਇੱਥੋਂ ਰੋਜ਼ ਹਲਕਾ ਵਿਧਾਇਕ ਜਾਂਦੇ ਆ, ਲੇਕਿਨ ਨਹਿਰ ਦੀ ਸਫਾਈ ਨਹੀਂ। ਜੇਕਰ ਹਲਕਾ ਵਿਧਾਇਕ ਦੀ ਕਿਤੇ ਨਜ਼ਰ ਜਾਏ ਤੇ ਇਹਦਾ ਸਫਾਈ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਕਿਸਾਨਾਂ ਨੂੰ ਇਹਦਾ ਪੂਰਾ ਪਾਣੀ ਮਿਲ ਸਕੇ। ਸੋ ਤਸਵੀਰਾਂ ਵਿੱਚ ਦੇਖ ਸਕਦੇ ਹੋ, ਆਹ ਕੋਲੋਂ ਰੋਡ ਆ, ਇਹਦੇ ਨਾਲੇ ਲਾਗੇ ਭੱਠਾ ਖੜਾ ਆ ਕਾਲੂ ਵਾਲੇ ਕੋਲੇ, ਜੋ ਤਸਵੀਰਾਂ ਵਿੱਚ ਦੇਖ ਸਕਦੇ ਹੋ। ਬਿਲਕੁਲ ਇਸ ਸਾਈਡ ਤੇ ਨਹੀਂ ਸਫਾਈ ਹੋਈ। ਆ ਇਹਦੀ ਪੁਲ ਆ ਬਿਲਕੁਲ ਰੋਡ ਦੇ ਲਾਗੇ, ਬਿਲਕੁਲ ਹਲਕਾ ਜਲਾਲਾਬਾਦ ਦੇ ਵਿਧਾਇਕ ਦੀ ਕੋਠੀ ਦੇ ਕੋਲੋਂ ਇਹ ਨਹਿਰ ਲੰਘਦੀ ਆ, ਜੋ ਛੋਟਾ ਮੇਨਰ ਆ। ਇਹਦੀ ਸਫਾਈ ਬਿਲਕੁਲ ਨਹੀਂ ਕਰਾਈ, ਵਿੱਚ ਘਾਹ ਬੂਟ ਉੱਦਾਂ ਹੀ ਖੜਾ ਆ। ਸੋ ਸੰਬੰਧਿਤ ਅਧਿਕਾਰੀਆਂ ਨੂੰ ਬੇਨਤੀ ਹੈ ਇਸ ਵੱਲ ਧਿਆਨ ਦਿੱਤਾ ਜਾਵੇ। ਦੋਸਤੋ, ਜੋ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ, ਉਸ ਨਹਿਰ ਦੀ ਮੇਨਰ ਦੀ ਖਟਾਈ ਨਹੀਂ ਹੋਈ ਸੀ। ਆਹ ਤੁਹਾਨੂੰ ਜਿਹਦੀ ਸਫਾਈ ਹੋਈ ਹੈ ਨਹਿਰ ਦੀ, ਉਹਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਹ ਬੱਗੇ ਕਿਆਂ ਤੋਂ ਜੋ ਸਾਂਦੜਕਿਆਂ ਤੋਂ ਹੁੰਦੀ ਵੀ ਨਹਿਰ ਅੱਗੇ ਜਾਂਦੀ ਹੈ, ਸਖੇਰਾ ਬੋਦਲਾ, ਲਮੋਚੜ ਕਲਾਂ, ਲੇਕਿਨ ਇੱਥੋਂ ਇਹਦੀ ਸਫਾਈ ਪੂਰੀ ਪ੍ਰੋਪਰ ਤਰੀਕੇ ਨਾਲ ਕਰਾਈ ਗਈ ਹੈ, ਜੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ। ਇਹ ਬੱਗੇ ਕੇ ਨਹਿਰ ਹੈ, ਇਹਦੀ ਪੂਰੀ ਪ੍ਰੋਪਰ ਤਰੀਕੇ ਨਾਲ ਸਫਾਈ ਹੋਈ ਹੈ, ਲੇਕਿਨ ਨਹਿਰ ਵੀ ਚੱਲ ਰਹੀ ਆ, ਜੋ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ। ਇਹਦੀ ਸਫਾਈ ਪੂਰੀ ਪ੍ਰੋਪਰ ਤਰੀਕੇ ਨਾਲ ਹੋਈ ਆ। ਇੱਥੇ ਪ੍ਰਸ਼ਾਸਨ ਨੂੰ ਬਹੁਤ ਬਹੁਤ ਧੰਨਵਾਦ ਪ੍ਰਸ਼ਾਸਨ ਦਾ, ਲੇਕਿਨ ਜਿੱਥੇ ਨਹੀਂ ਸਫਾਈ ਹੋਈ ਉਸ ਵੱਲ ਵੀ ਧਿਆਨ ਦਿੱਤਾ ਜਾਵੇ। ਤੁਸੀਂ ਦੇਖ ਰਹੇ ਹੋ Fazilka 24। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਕਮੈਂਟ ਕਰੋ। ਸਾਡਾ ਸਿਰਫ ਇੱਕੋ ਮਕਸਦ ਹੁੰਦਾ ਹੈ, ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਜਗਾਉਣਾ। ਧੰਨਵਾਦ ਸਾਥੀਓ।